ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਸਤਿਕਾਰਯੋਗ ਕਿਸਾਨ ਭਰਾਵਾਂ ਨੂੰ ਵੀ ਕਿ ਜਗਤਾ ਸਿੱਧੂਪੁਰ ਦੇ ਤੇ ਸਾਡੇ ਹੋਰ ਕਿਸਾਨ ਸਾਥੀਆਂ ਨੂੰ ਅਪੀਲ ਆ ਕਿ ਤੁਸੀਂ ਹੁਣੇ ਹੁਣੇ ਇਹ ਖਬਰ ਆ ਜਿਹੜੀ ਬਹੁਤ ਮੰਦਭਾਗੀ ਸੁਣੀ ਹੋਣੀ ਆ ਕਿ ਅੱਜ ਸੈਂਟਰ ਸਰਕਾਰ ਨਾਲ ਕਿਸਾਨੀ ਮੰਗਾਂ ਤੇ ਜੋ ਖਨੌਰੀ ਮੋਰਚਾ ਚੱਲ ਰਿਹਾ, ਮੀਟਿੰਗ ਸੀ, ਜਿਹੜਾ ਕਿ ਇੱਥੋਂ ਕਿਸਾਨ ਆਗੂ ਅਗਲੀਆਂ ਮੀਟਿੰਗਾਂ ਦੇ ਵਿੱਚ ਵੀ ਕਾਫਲੇ ਦੀ ਤਰ੍ਹਾਂ ਸਰਦਾਰ ਜੋ ਸਤਿਕਾਰਯੋਗ ਸਰਦਾਰ ਜਗਜੀਤ ਸਿੰਘ ਡੱਲੇਵਾਲ ਨਾਲ ਮੀਟਿੰਗ ਤੇ ਜਾਂਦੇ ਸੀ। ਰਸਤੇ ਦੇ ਵਿੱਚ ਚੰਡੀਗੜ੍ਹ ਐਂਟਰ ਹੋਣ ਤੇ ਗੱਡੀਆਂ ਦਾ ਕਾਫਲਾ ਜਾਂਦਿਆਂ ਤੇ ਰੋਕਿਆ ਗਿਆ ਤੇ ਇੱਥੇ ਵੀ ਪਾਸੇ ਆਸੇ ਖਨੌਰੀ ਮੋਰਚੇ ਦੇ ਉਠਾਉਣ ਸੰਬੰਧੀ ਫੋਰਸ ਲਾਈ ਗਈ। ਤਾਂ ਪਿੰਡਾਂ ਵਿੱਚੋਂ ਮੈਸੇਜ ਕਰੇ ਗਏ ਸਾਰੇ ਪੰਜਾਬ ਦੇ ਵਿੱਚ ਕਿ ਕਿਸਾਨ ਵੱਧ ਤੋਂ ਵੱਧ ਮੋਰਚੇ ਦੇ ਵਿੱਚ ਪਹੁੰਚਣ। ਤਾਂ ਹੁਣੇ ਹੁਣ ਤਕਰੀਬਨ ਘੰਟਾ ਕੁ ਹੋ ਗਿਆ ਮੈਸੇਜ ਆਇਆ ਸੀ ਸਰਕਾਰ ਦੇ, ਪੰਜਾਬ ਸਰਕਾਰ ਦੇ ਨੁਮਾਇੰਦਿਆਂ ਦਾ। ਜਦੋਂ ਪੁੱਛਿਆ ਸਾਡੇ ਸਤਿਕਾਰਯੋਗ ਆਗੂਆਂ ਨੇ, ਕਿਸਾਨ ਆਗੂਆਂ ਨੇ ਵੀ ਫੋਰਸ ਕਿਸ ਵਾਸਤੇ ਲਾਈ ਆ, ਤਾਂ ਕਹਿੰਦੇ ਇਹਦਾ ਕੋਈ ਹੋਰ ਮਕਸਦ ਸੀਗਾ, ਮੋਰਚੇ ਪ੍ਰਤੀ ਨਹੀਂ, ਹੋਰ ਸਾਡਾ ਕੋਈ ਉਸ ਵਾਸਤੇ ਇਕੱਠੀ ਕਰ ਰਹੇ, ਇਹਦੇ ਬਾਰੇ ਕੋਈ ਇਹੋ ਜਿਹੀ ਗੱਲਬਾਤ ਨਹੀਂ, ਕੋਈ ਅਫਵਾਹ ਐਵੇਂ ਉਡਾਈ ਗਈ ਆ। ਕਿਉਂਕਿ ਇੱਕ ਪਾਸੇ ਤਾਂ ਸੈਂਟਰ ਸਰਕਾਰ ਮੀਟਿੰਗਾਂ ਦਾ ਸੱਦਾ ਦਿੰਦੀ ਆ, ਦੂਜੇ ਪਾਸੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਮਿਲ ਜੁਲ ਕੇ ਸਾਡੇ ਆਗੂਆਂ ਨੂੰ ਅਰੈਸਟ ਕਰਨ ਦੀਆਂ ਸਾਜ਼ਿਸ਼ਾਂ ਕਰਦੇ, ਜਿਹੜਾ ਕਿ ਹੁਣੇ ਹੁਣੇ ਖਬਰ ਮਿਲੀ ਆ ਕਿ ਮੀਟਿੰਗ ਦੇ ਵਿੱਚੋਂ ਨਿਕਲਦਿਆਂ ਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਬੜੇ ਪਲਾਨ ਦੇ ਨਾਲ ਸਰਕਾਰ ਨੇ ਗ੍ਰਿਫਤਾਰ ਕੀਤਾ ਤੇ ਨਾਲ ਜਿਹੜੇ ਸਾਡੇ ਆਗੂ ਸੀ ਉਹਨਾਂ ਨੂੰ ਵੀ ਅਰੈਸਟ ਕੀਤਾ। ਮੈਂ ਸਾਰੇ ਪੰਜਾਬ ਦੇ ਵਿੱਚ ਸਾਡੇ ਸਤਿਕਾਰਯੋਗ ਹਰਿਆਣਾ ਰਾਜਸਥਾਨ ਦੇ ਆਗੂਆਂ ਨੂੰ ਬੇਨਤੀ ਕਰੂੰਗਾ, ਜਿੰਨੇ ਹਰਿਆਣਾ ਦੇ ਨੇੜਲੇ ਪਿੰਡ, ਕਿ ਜਿੰਨਾ ਵੀ ਜਲਦੀ ਆ ਸਕਦੇ ਹੋ ਮੋਰਚਾ ਸਾਂਭਣ ਦੀ ਲੋੜ ਆ। ਮੋਰਚੇ ਦੇ ਵਿੱਚ ਸਾਡੀਆਂ ਮਾਤਾਵਾਂ ਭੈਣਾਂ, ਸਾਡੇ ਨੌਜਵਾਨ ਬਜ਼ੁਰਗ ਜਿੰਨੀ ਜਲਦੀ ਹੋ ਸਕਦੀ ਆ ਆਪੋ ਆਪਣੇ ਵਹੀਕਲਾਂ ਤੇ ਜਿਵੇਂ ਵੀ ਆ ਸਕਦੇ ਹੋ ਮੋਰਚੇ ਦੇ ਵਿੱਚ ਜਿੰਨੀ ਜਲਦੀ ਹੋ ਪਹੁੰਚਣ ਦੀ ਕਿਰਪਾਲਤਾ ਕਰੋ ਤਾਂ ਕਿ ਆਪਾਂ ਮੋਰਚਾ ਸਾਂਭੀਏ। ਸਾਡੇ ਸਤਿਕਾਰਯੋਗ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਪੰਜਾਬ ਸਰਕਾਰ ਨੇ ਅਰੈਸਟ ਕੀਤਾ, ਜਿਹੜੇ ਕਿ ਅੱਜ ਸੈਂਟਰ ਸਰਕਾਰ ਦੀ ਕਠਪੁਤਲੀ ਬਣ ਕੇ ਮਾਨ ਜਿਹੜਾ ਕਹਿੰਦਾ ਸੀਗਾ ਕਿ ਮੈਂ ਕਿਸਾਨਾਂ ਦਾ ਹਿਤੈਸ਼ੀ ਹਾਂ, ਅੱਜ ਉਹਨੇ ਆਪਦੀ ਕਰਤੂਤ ਦਿਖਾਈ ਆ, ਕਿਸਾਨਾਂ ਦੇ ਪਿੱਠ 'ਚ ਛੁਰਾ ਮਾਰਿਆ। ਕਿਸਾਨਾਂ ਨੂੰ ਮੀਟਿੰਗ 'ਚ ਸੱਦ ਕੇ ਅਰੈਸਟ ਕਰਵਾਉਣਾ ਅਤੀ ਨਿੰਦਣਯੋਗ ਘਟੀਆ ਕਾਰਵਾਈ ਆ। ਜੇ ਪੰਜਾਬ ਦੇ ਅੱਜ ਹਾਲਾਤ ਖਰਾਬ ਹੁੰਦੇ ਨੇ ਤਾਂ ਸਰਾਸਰ ਦੋਸ਼ੀ ਸਾਡੀ ਮਾਨ ਸਰਕਾਰ ਹੋਊਗੀ। ਪੰਜਾਬ ਦੇ ਹਾਲਾਤ ਖਰਾਬ ਕਰਾਉਣ ਦਾ ਖੁਦ ਦੋਸ਼ੀ ਮਾਨ ਭਗਵੰਤ ਮਾਨ ਸਰਕਾਰ ਹੋਊ, ਜਿਹੜਾ ਆਪਦੇ ਆਪ ਕਿਸਾਨਾਂ ਦਾ ਬੁਰਕਾ ਪਹਿਨ ਕੇ ਅੱਜ ਕਿਸਾਨਾਂ ਦੇ ਪਿੱਠ ਛੁਰਾ ਮਾਰਦਾ, ਜਿਹੜਾ ਕਿ ਕਿਸਾਨੀ ਮੰਗਾਂ ਲਈ ਲੰਮੇ ਸਮੇਂ ਤੋਂ ਖਨੌਰੀ ਮੋਰਚਾ ਚੱਲ ਰਿਹਾ। ਸੋ ਅਤੀ ਨਿੰਦਣਯੋਗ ਘਟੀਆ ਸ਼ਬਦਾਵਲੀ ਕੀਤੀ ਆ ਸੈਂਟਰ ਦੀ ਸਰਕਾਰ ਨੇ ਤੇ ਰਲ ਮਿਲ ਕੇ ਪੰਜਾਬ ਸਰਕਾਰ ਨੇ, ਚੰਡੀਗੜ੍ਹ ਦੇ ਪ੍ਰਸ਼ਾਸਨ ਨੇ ਪਤਾ ਨਹੀਂ ਕਿਹੜੇ ਪਲਾਨ ਦੇ ਨਾਲ, ਹਲੇ ਪਤਾ ਨਹੀਂ ਲੱਗਿਆ ਕਿਵੇਂ ਪ੍ਰਧਾਨ ਜੀ ਨੂੰ ਅਰੈਸਟ ਕਰਕੇ ਲੈ ਕੇ ਗਏ ਨੇ। ਨਾਲ ਜਿਹੜੇ ਸਾਡੇ ਸਾਥੀ ਆਗੂ ਸੀ ਉਹਨਾਂ ਨੂੰ ਵੀ ਅਰੈਸਟ ਕਰੇ, ਇੱਕ ਵੀ ਗੱਡੀ ਜਿਹੜੀ ਚੰਡੀਗੜ੍ਹ ਤੋਂ ਨਹੀਂ ਨਿਕਲਣ ਦਿੱਤੀ। ਹਬੜਾ ਦਬੜੀ ਉੱਥੇ ਮੱਚੀ ਹੋਈ ਆ। ਸੋ ਸਾਰੇ ਪੰਜਾਬ ਦੇ ਭਰਾਵਾਂ ਨੂੰ, ਹਰਿਆਣੇ ਦਿਆਂ ਨੂੰ ਬੇਨਤੀ ਹੈ, ਕਿਸਾਨ ਭਰਾਵਾਂ ਨੂੰ ਕਿ ਆਪਣੀਆਂ ਫਸਲਾਂ ਨਸਲਾਂ ਬਚਾਉਣ ਲਈ ਡਾਕਾ ਮਾਰਿਆ ਸੈਂਟਰ ਸਰਕਾਰ ਨੇ ਤੇ ਪੰਜਾਬ ਸਰਕਾਰ ਨੇ ਸਾਡੀਆਂ ਜ਼ਮੀਨਾਂ ਖੋਹਣ ਲਈ, ਕਾਰਪੋਰੇਟ ਘਰਾਣੇ ਦੇ ਕਬਜ਼ੇ ਕਰਾਉਣ ਲਈ। ਅੱਜ ਮੌਕਾ ਭਰਾਵੋ, ਜਾਗਦੀ ਜ਼ਮੀਰ ਵਾਲਿਆਂ ਨੂੰ ਬੇਨਤੀ ਆ ਕਿ ਜਿੰਨਾ ਵੀ ਛੇਤੀ ਹੋ ਸਕਦਾ ਜਲਦੀ ਤੋਂ ਜਲਦੀ ਖਨੌਰੀ ਮੋਰਚੇ ਦੇ ਵਿੱਚ ਵੱਡੀਆਂ ਗਿਣਤੀ ਦੇ ਵਿੱਚ ਵਹੀਰਾਂ ਸਾਡੀਆਂ ਮਾਤਾਵਾਂ, ਭੈਣਾਂ, ਜਵਾਕ, ਨੌਜਵਾਨ ਪਹੁੰਚੋ। ਇਹ ਹੁਣ ਸਰਕਾਰ ਨੇ ਦੇਖਣਾ ਕਿ ਕਿੰਨੀਆਂ ਕਿੱਥੇ ਕੁਰਬਾਨੀਆਂ ਲਾਉਣੀਆਂ, ਕਿੰਨਾ ਕੁ ਹਾਲਾਤ ਨੇ ਜਿਹੜੇ ਪੰਜਾਬ ਦੇ ਖਰਾਬ ਕਰਵਾਉਣੇ ਨੇ, ਪੰਜਾਬ ਸਰਕਾਰ ਤੇ ਨਿਰਭਰ ਆ। ਸੋ ਬੇਨਤੀ ਕਰੂੰ ਹਰਿਆਣਾ ਦੇ ਨੇੜਲੇ ਪਿੰਡਾਂ ਨੂੰ ਕਿ ਵੱਡੀ ਗਿਣਤੀ ਦੇ ਵਿੱਚ ਆਪਣੇ ਮੋਰਚੇ ਦੇ ਵਿੱਚੋਂ ਤੇ ਵੀਡੀਓ ਨੂੰ ਹਰ ਇੱਕ ਘਰ ਘਰ ਤੇ ਪਹੁੰਚਾਓ। ਪੰਜਾਬ ਦੇ ਸਾਰੇ ਸਾਥੀਆਂ ਨੂੰ, ਸਾਰੇ ਜਥੇਬੰਦੀ ਆਗੂਆਂ ਨੂੰ, ਵਰਕਰਾਂ ਨੂੰ ਬੇਨਤੀ ਹੈ ਕਿ ਵੱਡੀ ਗਿਣਤੀ 'ਚ ਆਪੋ ਆਪਣੇ ਵਹੀਕਲ ਲੈ ਕੇ ਖਨੌਰੀ ਮੋਰਚੇ ਦੇ ਵਿੱਚ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।